ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸੰਗਤਾਂ ਦੇ ਨਾਲ ਵਿਸਾਖੀ ਦਾ ਜਿਹੜਾ ਸਿੱਖ ਇਤਿਹਾਸ ਨਾਲ ਸੰਬੰਧ ਹੈ, ਉਸ ਬਾਬਤ ਗੱਲਬਾਤ ਕਰਾਂਗੇ ਕਿ ਵਿਸਾਖੀ ਦੇ ਦਿਹਾੜੇ ਅੰਦਰ ਸਿੱਖ ਇਤਿਹਾਸ ਦੇ ਅਹਿਮ ਰੋਲ ਕੀ ਕੀ ਨੇ। ਕਿਉਂਕਿ ਆਮ ਤੌਰ ਤੇ ਜਦੋਂ ਅਸੀਂ ਵਿਸਾਖੀ ਦੀ ਗੱਲ ਕਰਦੇ ਹਾਂ ਤੇ ਜ਼ਿਆਦਾਤਰ ਜਿਹੜਾ ਪੱਖ ਸਾਡੀ ਕੌਮ ਦੇ ਅੰਦਰ ਲਿਆ ਜਾਂਦਾ ਹੈ ਜਾਂ ਸਿੱਖਾਂ ਨੂੰ ਪਤਾ ਹੈ, ਉਹ ਕੀ ਹੈ ਕਿ khalsa sajna diwas ਜਦੋਂ ਤਖਤ ਸ੍ਰੀ ਕੇਸਗੜ੍ਹ ਦੀ ਧਰਤੀ ਤੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੰਜ ਪਿਆਰਿਆਂ ਨੂੰ ਸਾਜਿਆ, ਖਾਲਸਾ ਪ੍ਰਗਟ ਹੋਇਆ, ਖਾਲਸੇ ਦੀ ਸਾਜਨਾ ਹੁੰਦੀ ਹੈ। ਆਮ ਤੌਰ ਤੇ ਅਸੀਂ ਇਹ ਇਤਿਹਾਸ ਨੂੰ ਹੀ ਜ਼ਿਆਦਾਤਰ ਵਿਸਾਖੀ ਨਾਲ ਸੰਬੰਧਿਤ ਮੰਨਦੇ ਹਾਂ, ਪਰ ਸਿੱਖ ਇਤਿਹਾਸ ਦੇ ਵਿੱਚ ਵਿਸਾਖੀ ਦੇ ਬੜੇ ਹੀ ਅਹਿਮ ਰੋਲ ਨੇ। ਜਦੋਂ ਅਸੀਂ ਗੱਲ ਕਰਦੇ ਹਾਂ ਭਾਈ ਗੁਰਦਾਸ ਜੀ ਦੇ ਇਹਨਾਂ ਬਚਨਾਂ ਬਾਰੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਨਿਰਮਲ ਪੰਥ ਚਲਾਇਆ, ਇੱਕ ਨਿਰਮਲ ਪੰਥ ਸਾਜਿਆ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਦੁਨੀਆ ਦੇ ਅੰਦਰ ਆਉਂਦੇ ਨੇ ਤੇ ਸਿੱਖ ਕੌਮ ਹੋਂਦ ਵਿੱਚ ਆਉਂਦੀ ਹੈ, ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਦੋਂ ਪ੍ਰਕਾਸ਼ ਦੀ ਅਸੀਂ ਗੱਲ ਕਰ ਲੈਂਦੇ ਆ ਨਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਹੈ ਉਹ ਇੱਕ ਵਿਸਾਖ ਨੂੰ ਹੁੰਦਾ ਹੈ, ਵਿਸਾਖੀ ਵਾਲੇ ਦਿਨ ਹੁੰਦਾ ਹੈ। ਇਹ ਗੱਲ ਯਾਦ ਰੱਖੋ ਗੁਰੂ ਸਵਾਰਿਓ, ਇਸ ਗੱਲ ਤੇ ਮੈਂ ਥੋੜਾ ਜਿਹਾ ਕਲੀਅਰ ਪੱਖ ਕਰਦਾ ਜਾਵਾਂ, ਕਿਉਂਕਿ ਸਾਡੀ ਕੌਮ ਦੇ ਵਿੱਚ ਦੁਬਿਧਾਵਾਂ ਵੀ ਬੜੀਆਂ ਨੇ। ਅਸੀਂ ਆਪਣੇ ਇਤਿਹਾਸ ਨੂੰ, ਆਪਣੀ ਹੋਂਦ ਨੂੰ ਜਿਉਂਦਾ ਰੱਖਣ ਲਈ ਕੁਝ ਇਦਾਂ ਦੇ ਬੜੇ ਘੱਟ ਯਤਨ ਜਿਹੜੇ ਅਸੀਂ ਕਰ ਰਹੇ ਹਾਂ, ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੀਆਂ, ਪ੍ਰਕਾਸ਼ ਦਿਹਾੜੇ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਇਤਿਹਾਸਕ ਪੱਖ ਤੋਂ ਜਦੋਂ ਅਸੀਂ ਵੱਡਿਆਂ ਵੱਡਿਆਂ ਵਿਦਵਾਨਾਂ ਨੂੰ ਪੜਾਂਗੇ, ਵੱਡੇ ਵੱਡੇ ਇਤਿਹਾਸਕ ਗ੍ਰੰਥ ਪੜ੍ਹਦੇ ਹਾਂ, ਜਨਮ ਸਾਖੀਆਂ ਪੜ੍ਹਦੇ ਹਾਂ, ਤੇ ਤਕਰੀਬਨ ਹਰ ਇੱਕ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਨਾਲ ਸੰਬੰਧਿਤ ਜਿਹੜੇ ਅਹਿਮ ਰੋਲ ਮਿਲਦੇ ਨੇ, ਉਹ ਰੋਲ ਨੇ ਕਿ ਵਿਸਾਖੀ ਵਾਲੇ ਦਿਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਵਿਸਾਖ ਦੇ ਮਹੀਨੇ ਦੇ ਵਿੱਚ ਜਨਮ ਹੁੰਦਾ ਹੈ। ਉਹ ਵੱਖਰੀ ਗੱਲ ਹੈ ਕਿ ਅੱਜ ਅਸੀਂ ਕੱਤਕ ਦੀ ਪੂਰਨਮਾਸ਼ੀ ਨੂੰ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ, ਕਿਉਂਕਿ ਉਹ ਅਲੱਗ ਪਾਰਟ ਹੈ। ਕੌਮ ਦੀਆਂ ਕੋਈ ਮਜਬੂਰੀਆਂ ਹੋ ਸਕਦੀਆਂ ਨੇ, ਹੁਣ ਪੁਰਾਣੇ ਸਮਿਆਂ ਦੇ ਵਿੱਚ ਹਾਲਾਤ ਕਿੱਦਾਂ ਦੇ ਜਾਂ ਕੀ ਕੁਝ ਬਣਿਆ ਜਿਹਦੇ ਕਰਕੇ ਵਿਸਾਖ ਤੋਂ ਕੱਤਕ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਚਲਿਆ ਗਿਆ। ਜਿਸ ਟਾਈਮ ਨਾਨਕਸ਼ਾਹੀ ਕੈਲੰਡਰ ਅਕਾਲ ਤਖਤ ਸਾਹਿਬ ਤੇ ਲਾਗੂ ਕੀਤਾ ਗਿਆ ਦੋ ਹਜ਼ਾਰ ਤਿੰਨ ਦੇ ਵਿੱਚ, ਤੇ ਉਸ ਤੋਂ ਪਹਿਲਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਕੈਲੰਡਰ ਬਣਦਾ ਹੈ, ਨਾਨਕਸ਼ਾਹੀ ਕੈਲੰਡਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦੀ ਗੱਲ ਹੈ, ਉਹ ਵਿਸਾਖ ਇੱਕ ਵਿਸਾਖ ਦੀ ਆਉਂਦੀ ਹੈ।
ਉਸ ਟਾਈਮ ਤੇ ਤਿੰਨ ਇਤਿਹਾਸਕ ਦਿਹਾੜਿਆਂ ਤੇ ਕੌਮ ਨੇ ਸਮਝੌਤਾ ਕੀਤਾ ਸੀ, ਇੱਕ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ, ਇੱਕ ਬੰਦੀ ਛੋੜ ਦਿਵਸ ਤੇ ਇੱਕ ਹੋਲਾ ਮਹੱਲਾ। ਉਹਦਾ ਕਾਰਨ ਇਹ ਸੀ ਕਿ ਜਦੋਂ ਇਹ ਜਿਹੜੇ ਦਿਹਾੜੇ ਨੇ ਇਹ ਵੱਡੇ ਲੈਵਲ ਤੇ ਕੌਮ ਦੇ ਅੰਦਰ ਮਨਾਏ ਜਾਂਦੇ ਨੇ ਕਿ ਕੌਮ ਦੇ ਵਿੱਚ ਕੋਈ ਜ਼ਿਆਦਾ ਦੁਬਿਧਾ ਨਾ ਖੜੀ ਹੋਵੇ, ਇਸ ਕਰਕੇ ਪ੍ਰਚਲਿਤ ਦਿਨ ਜਿਹੜੇ ਚੱਲ ਰਹੇ ਨੇ ਇਹ ਦਿਹਾੜਿਆਂ ਨੂੰ ਅਸੀਂ ਉਸ ਦਿਨ ਤੇ ਮਨਾਉਂਦੇ ਹਾਂ। ਉਹ ਵੱਖਰਾ ਵਿਸ਼ਾ ਹੈ ਕਿ ਗੁਰੂ ਨਾਨਕ ਸਾਹਿਬ ਨੂੰ ਅੱਜ ਅਸੀਂ ਮਨਾ ਰਹੇ ਹਾਂ ਕੱਤਕ ਦੇ ਵਿੱਚ, ਪਰ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੈ ਉਹ ਵਿਸਾਖ ਦੇ ਵਿੱਚ ਹੁੰਦਾ ਹੈ। ਯਾਦ ਰੱਖੋ ਜੀ, ਵਿਸਾਖੀ ਨਾਲ ਜਿਹੜਾ ਸਭ ਤੋਂ ਵੱਡਾ ਸਬੰਧ ਹੈ ਸਿੱਖ ਕੌਮ ਦਾ, ਉਹ ਕੀ ਹੈ ਕਿ ਜਿਸ ਟਾਈਮ ਤੇ ਸਿੱਖ ਕੌਮ ਹੋਂਦ ਵਿੱਚ ਆਉਂਦੀ ਹੈ, ਜਿਸ ਟਾਈਮ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ, ਉਹ ਵਿਸਾਖ ਦੇ ਵਿੱਚ ਹੁੰਦਾ ਹੈ। ਵਿਸਾਖੀ ਦਾ ਸਭ ਤੋਂ ਅਹਿਮ ਪੱਖ ਹੈ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਾ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਦੀ ਗੱਲ ਕਰ ਲੈਂਦੇ ਹਾਂ ਜੀ ਅਸੀਂ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਮਾਹੌਲ ਇਦਾਂ ਦਾ ਸੀਗਾ, ਦੁਨੀਆ ਨੂੰ, ਸਮਾਜ ਨੂੰ ਜਾਤਾਂ ਦੇ ਵਿੱਚ ਵੰਡਿਆ ਹੋਇਆ ਸੀ। ਗੁਰੂ ਨਾਨਕ ਸਾਹਿਬ ਦਾ ਤਾਂ ਉਪਦੇਸ਼ ਹੀ ਇਹ ਹੈ, ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚਹੁ ਵਰਨਾ ਕੋ ਸਾਂਝਾ, ਕਿ ਇੱਕ ਸਮੁੱਚੀ ਮਨੁੱਖਤਾ ਨੂੰ ਸਾਂਝਾ ਉਪਦੇਸ਼ ਪਾਤਸ਼ਾਹ ਨੇ ਦਿੱਤਾ ਹੋਇਆ। ਪਰ ਉਹਨਾਂ ਸਮਿਆਂ ਦੇ ਵਿੱਚ ਵੱਡੀਆਂ ਜਾਤਾਂ ਦੇ ਅਲੱਗ ਖੂਹ ਹੁੰਦੇ ਸੀ, ਉਹ ਨੀਵੀਆਂ ਜਾਤਾਂ ਵਾਲਿਆਂ ਨੂੰ ਆਪਣੇ ਖੂਹਾਂ ਤੇ ਪਾਣੀ ਨਹੀਂ ਭਰਨ ਦਿੰਦੇ ਸੀ, ਬੜੇ ਵਿਤਕਰੇ ਕੀਤੇ ਜਾਂਦੇ ਸੀ, ਬੜਾ ਕੁਝ ਹੈ, ਇੱਕ ਅਲੱਗ ਪਾਰਟ ਹੈ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਗੋਇੰਦਵਾਲ ਦੀ ਧਰਤੀ ਤੇ ਇੱਕ ਬੌਲੀ ਖੁਦਵਾਈ। ਹੁਣ ਬੌਲੀ ਜਿਸ ਟਾਈਮ ਤੇ ਤਿਆਰ ਹੋ ਰਹੀ ਹੈ, ਬੌਲੀ ਨੂੰ ਪੁੱਟਣਾ ਸ਼ੁਰੂ ਕੀਤਾ, ਇੱਕ ਖੂਹ ਨੂੰ ਪੁੱਟਣਾ ਸ਼ੁਰੂ ਕੀਤਾ। ਕਹਿੰਦੇ ਜਿਸ ਟਾਈਮ ਤੇ ਖੂਹ ਦੀ ਆਪਾਂ ਪੁਟਾਈ ਕਰਦੇ ਹਾਂ, ਬੌਲੀ ਨੂੰ ਪੁੱਟਿਆ ਜਾਂਦਾ ਹੈ ਨਾ, ਜਦੋਂ ਪਾਣੀ ਨੇ ਉੱਪਰ ਆਉਣਾ ਹੁੰਦਾ ਹੈ, ਉਹ ਮਿੱਟੀ ਤੇ ਪਾਣੀ ਦਾ ਜਿਹੜਾ ਜਦੋਂ ਐਂਡ ਤੇ ਕੜ ਟੁੱਟਦਾ, ਜਿਹਨੂੰ ਕੜ ਟੁੱਟਣਾ ਕਿਹਾ ਜਾਂਦਾ, ਉਹ ਕੜ ਗੋਇੰਦਵਾਲ ਦੀ ਧਰਤੀ ਤੇ ਵਿਸਾਖੀ ਵਾਲੇ ਦਿਨ ਟੁੱਟਿਆ ਸੀ। ਇਹ ਕਹਿ ਲੋ ਕਿ ਗੁਰੂ ਨਾਨਕ ਸਾਹਿਬ ਦੇ ਘਰ ਦਾ ਜਿਹੜਾ ਵੱਖਰਾ ਸਿਧਾਂਤ ਹੈ ਇੱਕ ਕਰਨ ਦਾ, ਸਮੁੱਚੀ ਮਨੁੱਖਤਾ ਨੂੰ, ਸਮੁੱਚੇ ਸੰਸਾਰ ਨੂੰ ਇੱਕ ਕਰਨ ਦਾ ਜਿਹੜਾ ਸਿਧਾਂਤ ਹੈ ਨਾ, ਉਹ ਸਿਧਾਂਤ ਦੇ ਪਹਿਰਾ ਦਿੰਦਿਆਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਸਮੁੱਚੀ ਮਨੁੱਖਤਾ ਲਈ ਇੱਕ ਬੌਲੀ ਖੁਦਵਾਈ ਸੀ। ਜਿਸ ਟਾਈਮ ਤੇ ਗੋਇੰਦਵਾਲ ਦੀ ਧਰਤੀ ਤੇ ਉਹ ਬੋਲੀ ਬੌਲੀ ਖੁਦਵਾਈ ਗਈ, ਜਿਸ ਦਿਨ ਉਹ ਬੌਲੀ ਦਾ ਕੜ ਟੁੱਟਦਾ ਹੈ, ਉਹ ਦਿਨ ਵੀ ਵਿਸਾਖੀ ਵਾਲਾ ਹੈ, ਜਿਹਦਾ ਇਤਿਹਾਸ ਵਿੱਚ ਬੜਾ ਅਹਿਮ ਪੱਖ ਹੈ, ਬੜਾ ਅਹਿਮ ਰੋਲ ਹੈ। ਇਸ ਤੋਂ ਜੇ ਹੋਰ ਵਿਸਾਖੀ ਦੇ ਨਾਲ, ਵਿਸਾਖ ਦੇ ਮਹੀਨੇ ਦੇ ਨਾਲ ਸੰਬੰਧਿਤ ਗੱਲ ਕਰੀਏ, ਬੜੇ ਗੁਰੂ ਸਾਹਿਬਾਨਾਂ ਦੇ ਜਿਹੜੇ ਪ੍ਰਕਾਸ਼ ਦਿਹਾੜੇ, ਜੋਤੀ ਜੋਤ ਸਮਾਉਣ ਗੁਰਤਾ ਗੱਦੀ ਦਿਵਸ ਜਿਹੜੇ ਵਿਸਾਖ ਦੇ ਮਹੀਨੇ ਦੇ ਵਿੱਚ ਆਉਂਦੇ ਨੇ, ਇਹ ਅਲੱਗ ਪਾਰਟ ਹੈ। ਆਪਾਂ ਗੱਲ ਕਰ ਰਹੇ ਹਾਂ ਮੇਨ ਮੇਨ ਤੱਥਾਂ ਦੀ। ਤੇ ਤੀਸਰੇ ਨੰਬਰ ਤੇ ਅਸੀਂ ਗੱਲ ਕਰਦੇ ਹਾਂ khalsa sajna diwas ਦੀ। khalsa sajna diwas ਜਿਸ ਟਾਈਮ ਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਕੇਸਗੜ੍ਹ ਦੀ ਧਰਤੀ ਤੇ ਦੂਰ ਦਰੇਡੇ ਵਸਦੇ ਸਿੱਖਾਂ ਤੱਕ ਸੁਨੇਹੇ ਪਹੁੰਚਾਏ ਕਿ ਇਸ ਵਾਰ ਵਿਸਾਖੀ ਤੇ ਇੱਕ ਵੱਡਾ ਇਕੱਠ ਹੋਵੇਗਾ। ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ ਉਸ ਵੱਡੇ ਇਕੱਠ ਦੇ ਵਿੱਚ। ਵਿਸਾਖੀ ਵਾਲੇ ਦਿਨ ਅੰਮ੍ਰਿਤ ਵੇਲੇ ਤੋਂ ਦਰਬਾਰ ਸਜ ਚੁੱਕਿਆ ਹੈ, ਕੀਰਤਨ ਹੋ ਰਿਹਾ, ਢਾਡੀ ਸਿੰਘ ਢਾਡੀ ਵਾਰਾਂ ਗਾ ਰਹੇ ਨੇ, ਭਾਈ ਮਣੀ ਸਿੰਘ ਵਰਗਿਆਂ ਨੇ katha ਕੀਤੀ। ਉਸ ਦਿਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਮਾਗਮ ਦੇ ਵਿੱਚ ਆਪ ਹਾਜ਼ਰ ਨੇ, ਸਟੇਜ ਤੇ ਕਲਗੀ ਧਰ ਬੈਠੇ ਨੇ। ਜਿਵੇਂ ਜਿਵੇਂ ਦਿਨ ਦਾ ਚੜ੍ਹਾਵ ਹੁੰਦਾ, ਸੰਗਤਾਂ ਦਾ ਵੱਡਾ ਇਕੱਠ ਹੁੰਦਾ, ਸਮਾਗਮ ਹੋ ਰਿਹਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਅੱਜ ਸ੍ਰੀ ਸਾਹਿਬ ਹੈ ਵੱਡੀ, ਮਿਆਨ ਦੇ ਵਿੱਚੋਂ ਸ੍ਰੀ ਸਾਹਿਬ ਕੱਢ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅੱਜ ਸਿੱਖਾਂ ਨੂੰ ਕਹਿੰਦੇ ਨੇ ਕਿ ਮੈਨੂੰ ਇੱਕ ਸੀਸ ਦੀ ਲੋੜ ਹੈ। ਹੁਣ ਜਦੋਂ ਪਾਤਸ਼ਾਹ ਨੇ ਸੀਸ ਮੰਗਿਆ ਤੇ ਪਹਿਲਾ ਸੀਸ ਦੇਣ ਵਾਸਤੇ ਹਾਜ਼ਰ ਹੁੰਦੇ ਨੇ ਭਾਈ ਦਇਆ ਰਾਮ ਖੱਤਰੀ, ਲਾਹੌਰ ਦੇ ਰਹਿਣ ਵਾਲੇ। ਹੁਣ ਕੀ ਹੈ, ਸੰਗਤਾਂ ਦਾ ਬੜਾ ਵੱਡਾ ਇਕੱਠ ਹੈ, ਇਤਿਹਾਸ ਕਹਿੰਦਾ ਅੱਸੀ ਹਜ਼ਾਰ ਤੋਂ ਵੱਧ ਦਾ ਜਿਹੜਾ ਇਕੱਠ ਉਹਨਾਂ ਸਮਿਆਂ 'ਚ ਸੀ। ਸੰਗਤ ਦੇ ਵਿਚਾਲੇ ਜੇ ਭਾਈ ਦਇਆ ਰਾਮ ਜੀ ਬੈਠੇ ਨੇ, ਉੱਠ ਕੇ ਹੌਲੀ ਹੌਲੀ ਆਏ ਸਟੇਜ ਦੇ ਨੇੜੇ ਤੇ ਆ ਕੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਅੱਗੇ ਹੱਥ ਜੋੜੇ, ਕਹਿੰਦੇ ਪਾਤਸ਼ਾਹ ਇਹ ਸਿਰ ਜਦੋਂ ਦਾ ਮੈਂ ਸਿੱਖ ਬਣਿਆ ਸੀ ਉਦੋਂ ਦਾ ਹੀ ਤੁਹਾਡਾ ਹੈ। ਪਾਤਸ਼ਾਹ ਜੀ ਜਿੱਥੇ ਤੁਹਾਡਾ ਮਨ ਕਰਦਾ ਨਾ, ਤੁਸੀਂ ਇਸ ਸੀਸ ਦੀ ਵਰਤੋਂ ਕਰ ਸਕਦੇ ਹੋ। ਹੁਣ ਪਾਤਸ਼ਾਹ ਜੀ ਭਾਈ ਦਇਆ ਰਾਮ ਜੀ ਨੂੰ ਤੰਬੂ ਦੇ ਵਿੱਚ ਲੈ ਕੇ ਗਏ। ਕੁਝ ਸਮੇਂ ਬਾਅਦ ਤੰਬੂ ਚੋਂ ਬਾਹਰ ਨਿਕਲਦੇ ਨੇ ਤੇ ਸ੍ਰੀ ਸਾਹਿਬ ਜਿਹੜੀ ਖੂਨ ਨਾਲ ਲਿਬੜੀ ਹੋਈ ਹੈ, ਤੇ ਪਾਤਸ਼ਾਹ ਨੇ ਫਿਰ ਇੱਕ ਆਵਾਜ਼ ਦਿੱਤੀ ਕਿ ਮੈਨੂੰ ਇੱਕ ਸੀਸ ਦੀ ਹੋਰ ਲੋੜ ਹੈ। ਇਹ ਤੋਂ ਪਹਿਲਾਂ ਥੋੜਾ ਜਿਹਾ ਪੱਖ ਕਲੀਅਰ ਕਰੀਏ ਕਿ ਤੰਬੂ ਵਿੱਚ ਕੀ ਹੋਇਆ। ਆਮ ਤੌਰ ਤੇ ਸਾਡੇ ਅੱਜ ਬੜੇ ਵਿਦਵਾਨ, ਬੜੇ ਇਦਾਂ ਦੇ ਲੋਕ ਜਿਹੜੇ ਕਹਿੰਦੇ ਆ ਜੀ ਗੁਰੂ ਸਾਹਿਬ ਨੇ ਕੋਈ ਕਹਿੰਦਾ ਕੀ ਕੀਤਾ, ਕੋਈ ਕੀ ਕਹਿੰਦਾ ਕੀ ਕੀਤਾ, ਆਪਾਂ ਇਸ ਵਿਸ਼ੇ ਵੱਲ ਨਹੀਂ ਜਾਵਾਂਗੇ। ਜਿਸ ਟਾਈਮ ਤੇ ਗੁਰੂ ਨੇ ਆਪਣੇ ਸਿੱਖਾਂ ਤੋਂ ਪਰਦਾ ਕਰ ਲਿਆ ਤੇ ਸਿੱਖ ਦਾ ਕੋਈ ਫਰਜ਼ ਨਹੀਂ ਉਸ ਪਰਦੇ ਨੂੰ ਚੁੱਕ ਕੇ ਦੇਖਣਾ। ਅਸੀਂ ਥੱਲੋਂ ਦੀ ਝਾਤੀਆਂ ਨਹੀਂ ਮਾਰ ਸਕਦੇ, ਅਸੀਂ ਆਈਡੀਏ ਨਹੀਂ ਲਾ ਸਕਦੇ, ਅਸੀਂ ਕੁਝ ਨਹੀਂ ਕਰ ਸਕਦੇ। ਜਿੱਥੇ ਸਿੱਖ ਤੋਂ ਗੁਰੂ ਨੇ ਪਰਦਾ ਕੀਤਾ ਹੋਇਆ ਨਾ, ਭਾਵ ਕਿ ਉਹ ਪਰਦਾ ਹੈ, ਅਸੀਂ ਉਹਨੂੰ ਚੁੱਕ ਕੇ ਨਹੀਂ ਦੇਖਣਾ। ਤੰਬੂ ਵਿੱਚ ਕੀ ਹੋਇਆ ਉਹ ਗੁਰੂ ਦੀਆਂ ਗੁਰੂ ਜਾਣੇ, ਸਿੱਖ ਦਾ ਫਰਜ਼ ਨਹੀਂ ਹੈ। ਹੁਣ ਜਦੋਂ ਆਪਾਂ ਅੱਗੇ ਦੀ ਗੱਲ ਕਰਦੇ ਹਾਂ, ਹੁਣ ਦੂਸਰੇ ਸੀਸ ਦੀ ਪਾਤਸ਼ਾਹ ਨੇ ਫਿਰ ਮੰਗ ਕੀਤੀ ਹੈ ਤੇ ਉੱਠਦੇ ਨੇ ਧਰਮ ਚੰਦ ਜਾਟ, ਹਸਤਨਾਪੁਰ ਦੇ ਰਹਿਣ ਵਾਲੇ। ਪਾਤਸ਼ਾਹ ਸੀਸ ਹਾਜ਼ਰ ਹੈ, ਫਿਰ ਤੰਬੂ ਚ ਲੈ ਗਏ। ਤੀਸਰੇ ਸੀਸ ਦੀ ਪਾਤਸ਼ਾਹ ਨੇ ਫਿਰ ਮੰਗ ਕੀਤੀ ਹੈ, ਫਿਰ ਉੱਠਦੇ ਨੇ ਹਿੰਮਤ ਚੰਦ ਝੀਵਰ, ਜਗਨਨਾਥਪੁਰੀ ਦੇ ਰਹਿਣ ਵਾਲੇ। ਚੌਥੇ ਸੀਸ ਦੀ ਮੰਗ ਕੀਤੀ ਹੈ, ਮੋਕਮ ਚੰਦ ਸ਼ੀਂਬਾ ਜੀ ਉੱਠਦੇ ਨੇ ਦਵਾਰਕਾ ਦੇ ਰਹਿਣ ਵਾਲੇ। ਪੰਜਵੇਂ ਸੀਸ ਦੀ ਮੰਗ ਕੀਤੀ ਹੈ, ਸਾਹਿਬ ਚੰਦ ਨਾਈ ਉੱਠਦੇ ਨੇ ਬਿਦਰ ਦੇ ਰਹਿਣ ਵਾਲੇ। ਹੁਣ ਇੱਥੋਂ ਇੱਕ ਗੱਲ ਸਮਝਿਓ, ਅਲੱਗ-ਅਲੱਗ ਜਾਤਾਂ ਦੇ, ਅਲੱਗ-ਅਲੱਗ ਕਾਸਟ ਦੇ, ਅਲੱਗ-ਅਲੱਗ ਇਲਾਕਿਆਂ ਤੋਂ ਜਿਹੜੇ ਆਏ ਹੋਏ ਨੇ, ਜਿਵੇਂ ਪਾਤਸ਼ਾਹ ਨੇ ਪੰਜ ਸੀਸ ਦੀ ਮੰਗ ਕੀਤੀ, ਵੱਖਰੇ ਵੱਖਰੇ ਸਿੱਖ ਉੱਠਦੇ ਨੇ।
ਕੁਝ ਸਮੇਂ ਬਾਅਦ ਗੁਰੂ ਸਾਹਿਬ ਤੰਬੂ ਚੋਂ ਬਾਹਰ ਨਿਕਲੇ, ਉਹ ਪੰਜੇ ਸਿੱਖ ਬਾਹਰ ਨਿਕਲੇ, ਪੰਜਾਂ ਦੇ ਇੱਕੋ ਜਿਹਾ ਪਹਿਰਾਵਾ ਪਹਿਨਿਆ ਹੋਇਆ ਹੈ, ਪੰਜ ਕਕਾਰ ਪਹਿਨੇ ਨੇ, ਇੱਕੋ ਜਿਹੀਆਂ ਦਸਤਾਰਾਂ, ਇੱਕੋ ਜਿਹਾ ਬਾਣਾ ਪਹਿਨਿਆ ਹੋਇਆ ਸਜਾਈਆਂ ਨੇ। ਪਾਤਸ਼ਾਹ ਨੇ ਫਿਰ ਖੰਡੇ ਦੀ ਪਹੁਲ ਤਿਆਰ ਕੀਤੀ ਹੈ, ਬਾਟਾ ਲਿਆ ਸਰਬਲੋ ਦਾ, ਹੱਥ ਵਿੱਚ ਖੰਡਾ ਹੈ, ਜਲ ਪਾਇਆ ਗਿਆ, ਪਤਾਸੇ ਪਾਏ ਗਏ, ਬਾਣੀਆਂ ਦਾ ਜਾਪ ਕੀਤਾ ਗਿਆ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਅੰਮ੍ਰਿਤ ਤਿਆਰ ਕੀਤਾ। ਸਤਿਗੁਰੂ ਨੇ ਪੰਜਾਂ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ। ਹੁਣ ਜਦੋਂ ਪੰਜਾਂ ਨੂੰ ਸਿੰਘ ਸਜਾਇਆ, ਹੁਣ ਪਹਿਲਾਂ ਕੀ ਸੀ, ਜਦੋਂ ਉੱਠਦੇ ਸੀ ਦਇਆ ਰਾਮ ਖੱਤਰੀ, ਧਰਮਚੰਦ ਜਾਟ, ਹਿੰਮਤ ਚੰਦ ਝੀਵਰ, ਮੋਕਮ ਚੰਦ ਛੀਂਬਾ, ਸਾਹਿਬ ਚੰਦ ਨਾਈ। ਗੁਰੂ ਪਾਤਸ਼ਾਹ ਜੀ ਕਹਿੰਦੇ ਸਿੱਖੋ ਅੱਜ ਤੋਂ ਇਹਨਾਂ ਦੀ ਜਾਤ ਖਤਮ ਹੈ। ਕਿਹੜੀ ਜਾਤ ਨਾਲ ਸੰਬੰਧਿਤ ਹੈ? ਸਭ ਤੋਂ ਸਭ ਕੁਝ ਖਤਮ ਹੋ ਕੇ ਅੱਜ ਕੀ ਹੋ ਗਿਆ ਜੀ? ਦਇਆ ਸਿੰਘ ਖਾਲਸਾ, ਧਰਮ ਸਿੰਘ ਖਾਲਸਾ, ਮੋਕਮ ਸਿੰਘ ਖਾਲਸਾ, ਹਿੰਮਤ ਸਿੰਘ ਖਾਲਸਾ, ਸਾਹਿਬ ਸਿੰਘ ਖਾਲਸਾ। ਅੱਜ ਤੋਂ ਬਾਅਦ ਸਿੰਘ ਤੇ ਖਾਲਸਾ ਬਣ ਗਏ ਨੇ। ਅੱਜ ਤੋਂ ਬਾਅਦ ਸਿੱਖ ਦੀ ਜਾਤ ਖਤਮ, ਗੋਤ ਖਤਮ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਜਾਤਾਂ ਗੋਤਾਂ ਚੋਂ ਕੱਢਿਆ, ਵਹਿਮਾਂ ਭਰਮਾਂ ਚੋਂ ਕੱਢ ਕੇ ਸਿੰਘ ਖਾਲਸੇ ਬਣਾਇਆ। ਜਿਨ੍ਹਾਂ ਨੇ ਕਦੇ ਹੱਥ ਵਿੱਚ ਕਰਦ ਨਹੀਂ ਸੀ ਫੜੀ, ਉਹਨਾਂ ਦੇ ਹੱਥਾਂ 'ਚ ਤਿੰਨ ਤਿੰਨ ਫੁੱਟੀਆਂ ਸ਼ਮਸ਼ੀਰਾਂ ਫੜਾਈਆਂ। ਜਿਨ੍ਹਾਂ ਨੂੰ ਦੁਨੀਆ ਤੇ ਜਿਉਣ ਦਾ ਹੱਕ ਨਹੀਂ ਸੀ, ਜਿਨ੍ਹਾਂ ਨੂੰ ਦਰਕਾਰਿਆ ਜਾਂਦਾ ਸੀ, ਕਲਗੀਧਰ ਜੀ ਨੇ ਜਿਉਣ ਦਾ ਹੱਕ ਦਿੱਤਾ। ਇੱਕ ਵੱਖਰਾ ਨਿਰਾਲਾ ਪੰਥ ਇੱਕ ਪ੍ਰਗਟ ਕੀਤਾ, ਉਹ ਖਾਲਸਾ ਪ੍ਰਗਟ ਹੋਇਆ ਉਸ ਦਿਨ ਕਲਗੀਧਰ ਸੱਚੇ ਪਾਤਸ਼ਾਹ ਦੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ। ਇੱਕ ਵੱਖਰਾ ਜਾਹੋ ਜਲਾਲ ਹੈ। ਹਜ਼ਾਰਾਂ ਹੀ ਸਿੱਖਾਂ ਨੇ ਖੰਡੇ ਦੀ ਪਹੁਲ ਲੈ ਕੇ ਅੰਮ੍ਰਿਤ ਛਕਿਆ। ਉਸ ਦਿਨ ਫਿਰ ਪੰਜਾਂ ਪਿਆਰਿਆਂ ਅੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਹੱਥ ਜੋੜੇ ਤੇ ਆਖਿਆ ਪੰਜਾਂ ਨੂੰ ਕਿ ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ, ਖੰਡੇ ਦੀ ਪਹੁਲ ਮੈਨੂੰ ਵੀ ਦਿਓ, ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ। ਉਹ ਮਰਿਆਦਾ ਪਾਤਸ਼ਾਹ ਨੇ ਦੱਸੀ, ਬੱਜਰ ਕੁਰਹਿਤਾਂ ਦਸੀਆਂ। ਇੱਕ ਵੱਖਰਾ ਸਰੂਪ, ਇੱਕ ਵੱਖਰਾ ਜਾਹੋ ਜਲਾਲ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਪ੍ਰਗਟ ਕੀਤਾ। ਇੱਕ ਵੱਖਰਾ ਜਾਹੋ ਜਲਾਲ ਜਿਹੜਾ ਸਾਡੇ ਖਾਲਸੇ ਦਾ ਪਾਤਸ਼ਾਹ ਨੇ ਸਾਨੂੰ ਦਿੱਤਾ ਹੈ। ਇਹ ਪੱਖ ਆ ਗਿਆ ਵਿਸਾਖੀ ਨਾਲ ਸੰਬੰਧਿਤ ਹੈ। ਉਸ ਦਿਨ ਵੀ ਵਿਸਾਖੀ ਦਾ ਦਿਨ ਸੀ। ਹੁਣ ਜਦੋਂ ਵਿਸਾਖੀ ਦੇ ਦਿਨ ਨਾਲ ਸੰਬੰਧਿਤ ਹੋਰ ਪ੍ਰਚਲਿਤ ਇਤਿਹਾਸਕ ਦਿਹਾੜਿਆਂ ਦੀ ਗੱਲ ਕਰਾਂਗੇ, ਕਹਿੰਦੇ ਆ ਜੀ ਉੱਨੀ ਸੌ ਉੱਨੀ ਦੇ ਵਿੱਚ ਜਲਿਆਂ ਵਾਲੇ ਬਾਗ ਦੇ ਵਿੱਚ ਵਿਸਾਖੀ ਵਾਲੇ ਦਿਨ ਇੱਕ ਬੜੀ ਸਿੱਖਾਂ ਦੀ, ਪੰਜਾਬੀਆਂ ਦੀ ਵੱਡੀ ਕਾਨਫਰੰਸ ਚੱਲ ਰਹੀ ਸੀ, ਕਿਉਂਕਿ ਵਿਸਾਖੀ ਤੇ ਸਿੱਖ ਇਤਿਹਾਸ ਇਤਿਹਾਸਕ ਸਥਾਨਾਂ ਤੇ ਜਾਂਦੇ ਨੇ। ਉਦੋਂ ਦੂਰ ਦਰੇਡੇ ਦੀਆਂ ਸੰਗਤਾਂ ਹਰਮੰਦਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਵਿਸਾਖੀ ਵਾਲੇ ਦਿਨ ਪਹੁੰਚ ਰਹੀਆਂ ਸਨ। ਕਾਬਲ ਤੱਕ ਦੀਆਂ ਸੰਗਤਾਂ, ਹੋਰ ਦੂਰੋਂ ਦੂਰੋਂ ਸੰਗਤਾਂ ਅਲੱਗ-ਅਲੱਗ ਇਲਾਕਿਆਂ ਤੋਂ ਪਹੁੰਚੀਆਂ ਨੇ। ਜਲਿਆਂ ਵਾਲੇ ਬਾਗ ਦੇ ਵਿੱਚ ਸਿੱਖਾਂ ਦੀ ਇੱਕ ਅਹਿਮ ਪ੍ਰੈਸ ਕਾਨਫਰੰਸ ਹੋ ਰਹੀ ਹੈ। ਸਿੱਖਾਂ ਦੀ, ਪੰਜਾਬੀਆਂ ਦੀ ਵੱਡੀ ਕਾਨਫਰੰਸ ਜਲਿਆਂ ਵਾਲੇ ਬਾਗ 'ਚ ਚੱਲ ਰਹੀ ਹੈ। ਤੇ ਜਦੋਂ ਇਹ ਕਾਨਫਰੰਸ ਦਾ ਜਨਰਲ ਡਾਇਰ ਨੂੰ ਪਤਾ ਲੱਗਦਾ ਹੈ, ਉਹਨੇ ਬਿਨਾਂ ਦੱਸਿਆ, ਬਿਨਾਂ ਕੋਈ ਗੱਲਬਾਤ ਕੀਤਿਆਂ ਨਿਹੱਥੇ ਸਿੱਖਾਂ ਤੇ ਪੰਜਾਬੀਆਂ ਤੇ ਹਮਲਾ ਕਰ ਦਿੱਤਾ। ਆਪਣੇ ਸਿਪਾਹੀਆਂ ਨੂੰ ਆਰਡਰ ਕਰ ਦਿੱਤਾ ਕਿ ਜਿੰਨੇ ਇਸ ਕਾਨਫਰੰਸ ਦੇ ਵਿੱਚ ਖੜੇ ਨੇ, ਬੈਠੇ ਨੇ, ਬੋਲ ਰਹੇ ਨੇ, ਸੁਣ ਰਹੇ ਨੇ, ਇੱਕਦਮ ਗੋਲੀ ਚਲਾਉਣ ਦਾ ਜਲਿਆਂ ਵਾਲੇ ਬਾਗ ਦੇ ਵਿੱਚ ਆਰਡਰ ਹੋ ਗਿਆ। ਨਿਹੱਥੇ ਬੇਕਸੂਰ ਸਿੰਘਾਂ ਤੇ, ਪੰਜਾਬੀਆਂ ਤੇ, ਬੱਚਿਆਂ ਤੇ, ਬੀਬੀਆਂ ਤੇ ਗੋਲੀਆਂ ਚਲਾਈਆਂ ਗਈਆਂ। ਆਪਣੀਆਂ ਜਾਨਾਂ ਬਚਾਉਂਦੇ ਹੋਏ ਉਸ ਸਮੇਂ ਪੰਜਾਬੀ ਸਿੱਖ ਖੂਹ ਦੇ ਵਿੱਚ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਅਨੇਕਾਂ ਹੀ ਲਾਸ਼ਾਂ ਦੇ ਨਾਲ ਜਲਿਆਂ ਵਾਲੇ ਬਾਗ ਦਾ ਖੂਹ ਲੱਥਪੱਥ ਹੋ ਗਿਆ। ਗੋਲੀਆਂ ਵੱਜਦੀਆਂ ਨੇ, ਕੰਧਾਂ ਦੇ ਵਿੱਚ ਗੋਲੀਆਂ ਵੱਜਦੀਆਂ ਨੇ, ਸਿੱਖਾਂ ਦੇ ਸੀਨੇ ਪਾੜ ਕੇ, ਪੰਜਾਬੀਆਂ ਦੇ ਸੀਨੇ ਪਾੜ ਪਾੜ ਕੇ ਗੋਲੀਆਂ ਲੰਘਦੀਆਂ ਨੇ। ਵੱਡਾ ਜਿਹੜਾ ਕਤਲੇਆਮ ਵਿਸਾਖੀ ਵਾਲੇ ਦਿਨ ਸਾਡੇ ਪੰਜਾਬ ਦਾ ਸਿੱਖਾਂ ਦਾ ਅਹਿਮ ਇਤਿਹਾਸ, ਜਲਿਆਂ ਵਾਲੇ ਬਾਗ ਦੀ ਘਟਨਾ, ਜਨਰਲ ਡਾਇਰ ਨੇ ਜਿਹੜੀ ਜਲਿਆਂ ਵਾਲੇ ਬਾਗ ਗੋਲੀ ਚਲਾਈ, ਉਹ ਦਿਨ ਵੀ ਵਿਸਾਖੀ ਵਾਲਾ ਸੀ। ਜਲਿਆਂ ਵਾਲੇ ਬਾਗ ਦਾ ਬਦਲਾ ਫਿਰ ਲੈਂਦੇ ਨੇ ਸਰਦਾਰ ਊਧਮ ਸਿੰਘ ਇੰਗਲੈਂਡ ਦੀ ਧਰਤੀ ਤੇ ਜਾ ਕੇ ਜਨਰਲ ਡਾਇਰ ਨੂੰ ਮਾਰ ਕੇ। ਇਹ ਦਿਨ ਵੀ ਜਿਹੜਾ ਜਲਿਆਂ ਵਾਲੇ ਬਾਗ ਜਲਿਆਂ ਵਾਲੇ ਬਾਗ ਦਾ ਖੂਨੀ ਸਾਕਾ ਜਿਸ ਦਿਨ ਵਾਪਰਦਾ, ਉਹ ਦਿਨ ਵੀ ਵਿਸਾਖੀ ਵਾਲਾ ਸੀ। ਤੇ ਇਸ ਤੋਂ ਬਾਅਦ ਅਹਿਮ ਪੱਖ ਇੱਕ ਹੋਰ ਆਉਂਦਾ ਵਿਸਾਖੀ ਦਾ, ਉਹ ਕੀ ਹੈ ਜੀ? ਉੱਨੀ ਸੌ ਅਠੱਤਰ ਦਾ ਇਤਿਹਾਸਕ ਪੱਖ। ਜਿਸ ਟਾਈਮ ਤੇ ਸੈਂਟਰ ਦੀ ਸਰਕਾਰ ਉਸ ਸਮੇਂ ਦੀਆਂ ਸਰਕਾਰਾਂ ਦੀ ਸ਼ਹਿ ਦੇ ਉੱਪਰ ਗੁਰਬਚਨਾ ਨਿਰੰਕਾਰੀਆ ਅੰਮ੍ਰਿਤਸਰ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਸਰਕਾਰਾਂ ਵੱਲੋਂ ਸ਼ਹਿ ਦੇ ਕੇ ਭੇਜਿਆ ਗਿਆ ਸੀ, ਕਿਉਂਕਿ ਸਿੱਖਾਂ ਨੂੰ ਉਲਝਾਉਣ ਵਾਸਤੇ ਉਹਨਾਂ ਸਮਿਆਂ ਦੇ ਹਾਲਾਤ ਉਦਾਂ ਦੇ ਸਨ। ਗੁਰਬਚਨੇ ਨਿਰੰਕਾਰੀਏ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਰੀਸ ਕੀਤੀ। ਪਾਤਸ਼ਾਹ ਨੇ panj pyare ਸਾਜੇ ਤੇ ਉਹਨੇ ਸੱਤ ਸਤਾਰੇ ਸਾਜੇ। ਇੱਕ ਉਹਨੇ ਆਪਦਾ ਗ੍ਰੰਥ ਲਿਖਿਆ ਅਵਤਾਰ ਬਾਣੀ, ਉਹ ਗ੍ਰੰਥ ਦੀ ਤੁਲਨਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਬਰਾਬਰ ਕਰਦਾ ਸੀ। ਹੁਣ ਸਿੱਖਾਂ ਦਾ ਵਿਸਾਖੀ ਨਾਲ ਬੜਾ ਅਹਿਮ ਸੰਬੰਧ ਹੈ। ਵਿਸਾਖੀ ਦਾ ਦਿਹਾੜਾ ਮਨਾਉਣ ਵਾਸਤੇ ਸੰਗਤਾਂ ਵੀ ਅੰਮ੍ਰਿਤਸਰ ਆਉਂਦੀਆਂ ਨੇ। ਉਸ ਦਿਨ ਗੁਰਬਚਨੇ ਨਿਰੰਕਾਰੀਏ ਨੇ ਵਿਸਾਖੀ ਵਾਲੇ ਦਿਨ ਆਪਣਾ ਇੱਕ ਵੱਡਾ ਸਮਾਗਮ ਰੱਖ ਲਿਆ, ਆਪਣਾ ਇੱਕ ਜਲੂਸ ਰੱਖ ਲਿਆ। ਅਖੰਡ ਕੀਰਤਨੀ ਜਥੇ ਦੇ ਸਿੰਘ ਨਾਲ ਟਕਸਾਲ ਦੇ ਨਾਲ ਸੰਬੰਧਿਤ ਸਿੰਘ ਕੁਝ ਸਿੰਘ ਗਏ ਨੇ ਬੇਨਤੀ ਕਰਨ ਵਾਸਤੇ ਕਿ ਭਾਈ ਇਸ ਦਿਨ ਤੁਸੀਂ ਅੰਮ੍ਰਿਤਸਰ ਸ਼ਹਿਰ ਦੀ ਧਰਤੀ ਤੇ ਕੋਈ ਇਦਾਂ ਦਾ ਮਾਹੌਲ ਨਾ ਪੈਦਾ ਕਰੋ। ਰੋਕਣ ਵਾਸਤੇ ਸ਼ਾਂਤਮਈ ਤਰੀਕੇ ਦੇ ਨਾਲ ਸਿੰਘ ਗਏ ਸੀ। ਉਹਨਾਂ ਤੇਰਾਂ ਨਿਹੱਥੇ ਸਿੰਘਾਂ ਤੇ, ਉਹਨਾਂ ਬੇਕਸੂਰ ਸਿੰਘਾਂ ਤੇ ਗੁਰਬਚਨੇ ਨਿਰੰਕਾਰੀ ਦੇ ਨਿੱਜੀ ਸਿਪਾਹੀਆਂ ਨੇ, ਨਿੱਜੀ ਬੰਦਿਆਂ ਨੇ ਗੋਲੀਆਂ ਚਲਾ ਕੇ ਉਹਨਾਂ ਤੇਰਾਂ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ, ਜਿੱਥੋਂ ਉੱਨੀ ਸੌ ਚੁਰਾਸੀ ਦੇ ਧਰਮ ਯੁੱਧ ਮੋਰਚੇ ਦਾ ਮੁੱਢ ਵੱਜਦਾ। ਇਹ ਸਾਰਾ ਅੱਗੇ ਜਿਹੜਾ ਸਾਕਾ ਵਾਪਰਦਾ, ਉਹ ਇਹ ਵੀ ਦਿਨ ਸਾਡੇ ਸਿੱਖ ਇਤਿਹਾਸ ਵਿੱਚ ਬੜਾ ਅਹਿਮ ਪੱਖ ਰੱਖਦਾ ਹੈ। ਤੇ ਆਪ ਸੰਗਤਾਂ ਦੇ ਨਾਲ ਅੱਜ ਅਸੀਂ ਵਿਸਾਖੀ ਦੇ ਇਹਨਾਂ ਇਤਿਹਾਸਕ ਪੰਜ ਦਿਹਾੜਿਆਂ ਦੀ ਜਿਹੜੀ ਗੱਲ ਕੀਤੀ ਹੈ, ਹੋਰ ਵੀ ਸਿੱਖ ਇਤਿਹਾਸ ਦੇ ਵਿੱਚ ਵਿਸਾਖੀ ਵਾਲੇ ਦਿਨ ਬੜੇ ਇਤਿਹਾਸਕ ਪੱਖ ਸਾਹਮਣੇ ਆਉਂਦੇ ਨੇ, ਪਰ ਅੱਜ ਅਸੀਂ ਆਪ ਸੰਗਤਾਂ ਦੇ ਨਾਲ ਇਹਨਾਂ ਪੰਜ ਮੇਨ ਦਿਹਾੜਿਆਂ ਦੀ ਗੱਲ ਕੀਤੀ। ਆਮ ਤੌਰ ਤੇ ਜਦੋਂ ਅਸੀਂ ਵਿਸਾਖੀ ਯਾਦ ਕਰਦੇ ਹਾਂ, ਵਿਸਾਖੀ ਦੇ ਵਿੱਚ ਠੀਕ ਹੈ ਜੀ ਸਾਡੇ ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਆਉਂਦੀਆਂ ਨੇ, ਕਣਕ ਦੀ ਵਾਢੀ ਹੁੰਦੀ ਹੈ। ਆਪਾਂ ਆਮ ਤੌਰ ਤੇ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਕਹਿੰਦੇ ਆ ਕਿ ਜੱਟ ਫਸਲਾਂ ਵੇਚ ਕੇ, ਜ਼ਿਮੀਂਦਾਰ ਫਸਲਾਂ ਵੇਚ ਕੇ ਪੈਸੇ ਘਰ ਆਏ ਆਉਂਦੇ ਨੇ, ਖੁਸ਼ੀਆਂ ਮਨਾਉਂਦਾ ਹੈ। ਪਰ ਉੱਥੇ ਜਦੋਂ ਸਿੱਖ ਕੌਮ ਦੀ ਗੱਲ ਕਰਦੇ ਹਾਂ, ਸਿੱਖ ਕੌਮ ਦੇ ਅੰਦਰ ਇਹਨਾਂ ਵਿਸਾਖੀ ਦੇ ਦਿਹਾੜਿਆਂ ਦਾ ਬੜਾ ਅਹਿਮ ਪੱਖ ਹੈ, ਬੜਾ ਵੱਡਾ ਪੱਖ ਹੈ। ਇਹ ਸਾਡਾ ਜਿਹੜਾ ਸਿੱਖ ਕੌਮ ਦੀ ਹੋਂਦ ਵਿਸਾਖੀ ਵਾਲੇ ਦਿਨ ਤੋਂ ਸ਼ੁਰੂ ਹੁੰਦੀ ਹੈ, ਖਾਲਸਾ ਪ੍ਰਗਟ ਹੁੰਦਾ ਹੈ, ਸਾਨੂੰ ਵੱਖਰਾ ਸਰੂਪ ਮਿਲਦਾ, ਇਹ ਵੀ ਵਿਸਾਖੀ ਵਾਲੇ ਦਿਨ ਮਿਲਦਾ ਹੈ। ਤੇ ਆਪ ਸੰਗਤਾਂ ਦੇ ਨਾਲ ਵਿਸਾਖੀ ਨਾਲ ਸੰਬੰਧਿਤ ਵਿਚਾਰਾਂ ਪਾਈਆਂ ਨੇ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਜੇ ਵੀਡੀਓ ਵਧੀਆ ਲੱਗੇ, ਚੰਗੀ ਲੱਗੇ, ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਤੋਂ ਅੱਗੇ ਤੋਂ ਵੀ ਅਸੀਂ ਹੋਰ ਵੱਖ-ਵੱਖ ਇਤਿਹਾਸਕ ਪੱਖਾਂ, ਗੁਰਮਤਿ ਦੇ ਪੱਖ ਤੋਂ ਆਪ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਰਵਾਂਗੇ ਜੀ। ਖਿਮਾ ਦੇ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।